ਗੁਰੂ ਚਰਨਾਂ ਦੇ ਵਿੱਚ ਮੱਥਾ ਜਦੋਂ ਟੇਕਿਆ, ਗੁਰੂ ਚਰਨਾਂ ਦੇ ਵਿੱਚ ਮੱਥਾ ਜਦੋਂ ਟੇਕਿਆ, Noori Noori Akhan ਨਾਲ ਗੁਰਾਂ ਮੈਨੂੰ ਦੇਖਿਆ, ਅੰਦਰੋਂ ਤਨ ਮਨ ਹਰਿਆ ਨੀ, ਮੈਨੂੰ ਨਸ਼ਾ ਨਾਮ ਦਾ ਚੜ੍ਹਿਆ ਨੀ, ਮੈਨੂੰ ਨਸ਼ਾ ਨਾਮ ਦਾ ਚੜ੍ਹਿਆ ਨੀ। ਗੁਰੂ ਜੀ ਦੇ ਪ੍ਰੇਮ ਵਿੱਚ ਹੋ ਗਈ ਨੂਰੋ ਨੂਰ ਸੀ, ਗੁਰੂ ਜੀ ਦੇ ਪ੍ਰੇਮ ਵਿੱਚ ਹੋ ਗਈ ਨੂਰੋ ਨੂਰ ਸੀ। ਜਿਹੜੇ ਪਾਸੇ ਵੇਖਾਂ ਉਹ ਤੇ ਹਾਜ਼ਰ ਹਜ਼ੂਰ ਸੀ, ਜਿਹੜੇ ਪਾਸੇ ਵੇਖਾਂ ਉਹ ਤੇ ਹਾਜ਼ਰ ਹਜ਼ੂਰ ਸੀ। ਸਿਰ ਚਰਨਾਂ ਵਿੱਚ ਧਰਿਆ ਨੀ, ਮੈਨੂੰ ਨਸ਼ਾ ਨਾਮ ਦਾ ਚੜ੍ਹਿਆ ਨੀ, ਮੈਨੂੰ ਨਸ਼ਾ ਨਾਮ ਦਾ ਚੜ੍ਹਿਆ ਨੀ। ਗੁਰੂ ਜੀ ਮੇਰੇ ਨੇ ਕੀਤਾ ਏ ਕਮਾਲ ਸੀ, ਗੁਰੂ ਜੀ ਮੇਰੇ ਨੇ ਕੀਤਾ ਏ ਕਮਾਲ ਸੀ। ਸ਼ਹਿਨਸ਼ਾਹ ਬਣਾਇਆ ਮੈਨੂੰ ਜੁਗਾਂ ਦੀ ਕੰਗਾਲ ਸੀ, ਸ਼ਹਿਨਸ਼ਾਹ ਬਣਾਇਆ ਮੈਨੂੰ ਜੁਗਾਂ ਦੀ ਕੰਗਾਲ ਸੀ। ਰੱਜ ਰੱਜ ਦਰਸ਼ਨ ਕਰਿਆ ਨੀ, ਮੈਨੂੰ ਨਸ਼ਾ ਨਾਮ ਦਾ ਚੜ੍ਹਿਆ ਨੀ, ਮੈਨੂੰ ਨਸ਼ਾ ਨਾਮ ਦਾ ਚੜ੍ਹਿਆ ਨੀ। ਗੁਰੂ ਜੀ ਪਿਆਰੇ ਮੇਰੇ ਦਿਲ ਵਿੱਚ ਵਸਦੇ, ਗੁਰੂ ਜੀ ਪਿਆਰੇ ਮੇਰੇ ਦਿਲ ਵਿੱਚ ਵਸਦੇ, ਦਿਲ ਲੁੱਟ ਲੈਂਦੇ ਜਦੋਂ ਹੌਲੇ ਹੌਲੇ ਹੱਸਦੇ। ਐਸਾ ਜਾਦੂ ਕਰਿਆ ਨੀ, ਮੈਨੂੰ ਨਸ਼ਾ ਨਾਮ ਦਾ ਚੜ੍ਹਿਆ ਨੀ। ਓਮ ਜਪਣ ਦੀ ਉਹ ਰੀਤ ਸਿਖਾਉਂਦੇ ਨੇ, ਓਮ ਜਪਣ ਦੀ ਉਹ ਰੀਤ ਸਿਖਾਉਂਦੇ ਨੇ, ਗੁਰੂ ਸ਼ਬਦਾਂ ਦੇ ਨਾਲ ਮੇਲ ਕਰਾਉਂਦੇ ਨੇ, ਗੁਰੂ ਸ਼ਬਦਾਂ ਦੇ ਨਾਲ ਮੇਲ ਕਰਾਉਂਦੇ ਨੇ। ਹੱਥ ਸਿਰ ਤੇ ਮਿਹਰਾਂ ਦਾ ਧਰਿਆ ਨੀ, ਮੈਨੂੰ ਨਸ਼ਾ ਨਾਮ ਦਾ ਚੜ੍ਹਿਆ ਨੀ। ਜਦੋਂ ਦਾ ਮੈਂ ਪਾ ਲਿਆ ਪੀਰਾਂ ਦਾ ਪੀਰ ਸੀ, ਜਨਮਾਂ ਦੀ ਸੁੱਤੀ ਹੋਈ ਮੇਰੀ ਤਕਦੀਰ ਸੀ। ਮਨ ਉਹਨਾਂ ਦੇ ਰੰਗ ਵਿੱਚ ਰੰਗਿਆ ਨੀ, ਮੈਨੂੰ ਨਸ਼ਾ ਨਾਮ ਦਾ ਚੜ੍ਹਿਆ ਨੀ। ਵੇਖ ਵੇਖ ਗੁਰੂ ਜੀ ਦੀ ਉੱਚੀ ਉੱਚੀ ਕਰਨੀ, ਵੇਖ ਵੇਖ ਗੁਰੂ ਜੀ ਦੀ ਉੱਚੀ ਉੱਚੀ ਕਰਨੀ, ਸਾਰੀ ਸੰਗਤ ਡਿੱਗ ਪਈ ਚਰਨੀ, ਸਾਰੀ ਸੰਗਤ ਡਿੱਗ ਪਈ ਉਹਨਾਂ ਦੇ ਚਰਨੀ, ਭਵ ਸਾਗਰ ਤੋਂ ਤਰਿਆ ਨੀ, ਮੈਨੂੰ ਨਸ਼ਾ ਨਾਮ ਦਾ ਚੜਿਆ ਨੀ। ਭਵ ਸਾਗਰ ਤੋਂ ਤਰਿਆ ਨੀ, ਮੈਨੂੰ ਨਸ਼ਾ ਨਾਮ ਦਾ ਚੜਿਆ ਨੀ, ਨਸ਼ਾ ਨਾਮ ਦਾ।